ਇਨਸਾਫ ਮਿਲਣਾ ਚਾਹੀਦਾ ਹੈ। ਜੋ ਵੀ ਵਿਕਾਸਦੀਪ ਮੈਂ ਤਾਂ ਮੁੰਡੇ ਦਾ ਜੀਜਾ।
ਮੇਰੇ ਜੀਜਾ ਜੀ ਹੈ।
ਜੋ ਵੀ ਤੁਹਾਡੇ ਸਾਹਮਣੇ ਜੋ ਦੱਸਤਾ ਉਹਨਾਂ ਨੇ, ਜੋ ਕਾਰਵਾਈ ਹੋਈ ਹੈ, ਅਸੀਂ ਤੇ ਚਾਹੁੰਦੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਸਾਨੂੰ ਇਹੋ ਹੀ ਚਾਹੀਦਾ, ਜੋ ਜੋ ਕਾਰਵਾਈ ਬਣਦੀ ਕਰੇ।
ਲੱਗਦਾ ਨਹੀਂ ਦਿਨ ਦਿਹਾੜੇ ਕਤਲ ਕਰਨਾ?
ਤੇ ਦੇਖੋ ਜੀ, ਇਹ ਹੈ ਤੇ ਨਜਾਇਜ਼ ਹੀ ਹੈ ਨਾ, ਤੇ ਸਰਕਾਰਾਂ ਨੂੰ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ।
ਕਿੰਨੀ ਮੁੰਡੇ ਦੀ ਉਮਰ?
39 ਸਾਲ ਦੀ।
39 ਸਾਲ ਉਮਰ।
ਵਿਆਹ ਹੋਇਆ ਸੀ?
ਹਾਂਜੀ।
ਇੱਕ ਕੁੜੀ ਹੈ ਜੀ। ਕੁੜੀ।
ਇੱਕ ਗੁੜੀਆ ਉਹਦੀ
ਸਜ਼ਾ
ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ।
ਕਾਨੂੰਨ ਦੀ ਜੋ
ਜੇ ਕਾਨੂੰਨ
ਫਾਂਸੀ ਚਾਹੀਦੀ, ਫਾਂਸੀ, ਫਾਂਸੀ ਚਾਹੀਦੀ ਇਹਨਾਂ ਨੂੰ, ਪਿਓ ਪੁੱਤਰਾਂ ਦੋਨਾਂ ਨੂੰ। ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਅੱਗੋਂ ਬਣ ਗਏ ਤੇ ਖਾੜਕੂ।
ਹੋਇਆ ਕੀ ਹੈ? ਕੌਣ ਤੁਹਾਡੇ ਕੀ ਲੱਗਦੇ, ਕੀ ਗੱਲ?
ਮੈਂ ਉਹਦੀ ਚਾਚੀ ਆ ਜੀ, ਸਾਡਾ ਪੁੱਤਰ ਹੈ।
ਕੀ ਨਾਮ ਹੈ?
ਉਮਰ 30 32 ਸਾਲ ਦੀ ਸਾਰੀ, ਵਿੱਕੀ ਨਾਮ ਜੇ ਉਹਦਾ। ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫੇਰ ਸਾਨੂੰ ਠੰਡ ਪਏਗੀ।
ਇਹ ਕਿਹੜੀ ਜਗ੍ਹਾ ਤੇ, ਕਿਹੜਾ ਇਲਾਕਾ ਜੀ?
ਇਹ ਇਸਲਾਮਾਬਾਦ, ਨੀਵੀਂ ਆਬਾਦੀ, ਕਿਸ਼ਨਕੋਟ, 6 ਨੰਬਰ ਗਲੀ।
ਇਹ ਕੌਣ ਲੋਕ ਨੇ ਜਿਨ੍ਹਾਂ ਵੱਲੋਂ
ਇਹ ਕੌਣ? ਗੁਆਂਢੀ ਹੈ, ਗੁਆਂਢੀ ਹੈ ਸਾਡੇ, ਕੁਛ ਗੁਆਂਢੀਆਂ ਵੱਲੋਂ ਹੋਇਆ ਕਤਲ।
ਕਿੰਨੇ ਕੁ ਵਜੇ ਟਾਈਮ ਸੀ ਜਦੋਂ?
ਇਹ 3:30 ਵਜੇ ਦਾ ਟਾਈਮ ਹੈ ਜੀ।
ਵਜ੍ਹਾ ਕੀ?
ਵਜ੍ਹਾ ਇਹੋ ਹੀ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ, ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਗੇਟ ਬੰਦ ਕਰਕੇ ਵੱਢਿਆ। 4 ਦਿਨ ਇਹਨਾਂ ਨੂੰ ਕਾਰ ਦੇ ਵਿੱਚ ਲੈ ਕੇ ਜਾਂਦਾ ਰਿਹਾ, ਕੀ ਪਤਾ ਪੈਸੇ ਮੰਗਣ ਆਇਆ ਕਿ ਕੀ ਲੈਣ ਆਇਆ। ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਿਰਪਾਨਾਂ ਚਲਾਈਆਂ, ਮੁੰਡੇ ਦੇ ਟੋਟੇ ਕਰ ਦਿੱਤੇ। ਸਾਡੇ ਘਰ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀਗਾ, ਉਹਨਾਂ ਨੇ ਚੀਕਾਂ ਮਾਰੀਆਂ ਪਰ ਆਵਾਜ਼ਾਂ ਨਹੀਂ ਆਈਆਂ। ਡੀਜੇ ਦੇ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੁੱਕ ਦਿੱਤਾ ਵਾ।
ਕੌਣ ਹੈ ਮੁੰਡੇ, ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਪਿਓ ਦਾ ਨਾਂ
ਭਾਵਿਕਾ, ਮੁੰਡੇ ਦਾ ਨਾਮ ਭਾਵਿਕਾ, ਪਿਓ ਦਾ ਨਾਮ ਗੋਲੂ।
ਉਹਨਾਂ ਨੂੰ ਮਾਰ ਟੁੱਕ ਕੇ ਮੁੰਡੇ ਨੂੰ ਦੋਨਾਂ ਨੇ, ਉਹਦੀ ਮਾਂ ਨੇ, ਜਿਹੜਾ ਪਿਓ ਦਾ ਮਾਂ ਨੇ, ਉਹਦੀ ਪੋਤਰੀ ਨੇ ਕੀ ਇਲਜ਼ਾਮ ਲਗਾਇਆ, ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ। ਉਹ ਕੰਜਰੋ, ਜਦੋਂ ਤੁਹਾਨੂੰ 2 ਮਹੀਨੇ ਕਾਰਾਂ 'ਚ ਲੈ ਕੇ ਜਾਂਦਾ ਗਿਆ।
ਇਹ ਬਾਹਰ ਗਿਆ ਸੀ ਪਹਿਲੇ?
ਬਾਹਰ ਗਿਆ, ਇਹਨਾਂ ਨੂੰ 4 ਦਿਨ ਲੈ ਕੇ ਗਿਆ ਵਾ।
ਅੱਛਾ, ਇਹਨਾਂ ਨੂੰ
ਲੈ ਕੇ ਗਿਆ, ਇਹਨਾਂ ਦੇ ਨਾਲ ਹੀ ਗਿਆ।
ਕਿਹੜੀ ਜਗ੍ਹਾ ਤੇ ਗਿਆ?
ਵੈਸ਼ਨੋ ਦੇਵੀ ਫਿਰ ਕੇ ਆਏ, 4 ਦਿਨ ਨਾਲ ਲੈ ਕੇ ਆਇਆ। ਹੁਣ ਵੱਢ ਟੁੱਕ ਕੇ ਕੀ ਕਹਿੰਦੇ ਪਏ ਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਇਹ ਕਿੱਥੇ ਇਹਨੂੰ ਮਾਰਿਆ ਗਿਆ? ਘਰ ਦੇ ਆਪਣੇ?
ਘਰ ਦੇ ਆਪਣੇ ਕੋਠੇ ਦੇ ਉੱਤੇ, ਕੋਠੇ ਦੇ ਉੱਤੇ ਕਿਰਪਾਨਾਂ ਚਲਾਈਆਂ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦਵੋ, ਉਹਦੇ ਟੱਬਰ ਨੂੰ ਅੰਦਰ ਦਵੋ।
ਉਹਦੇ ਭਰਾ ਦਾ
ਅਸੀਂ ਕੀ ਕਰਨਾ?
ਆਹੀ ਮੰਗ, ਆਹੀ ਖੂਨ।
ਕਿਹੜਾ ਕਿਹੜਾ ਇਲਾਕਾ ਵਾ?
ਵੇਖੋ ਜੀ, ਇਹ ਨੀਵੀਂ ਆਬਾਦੀ ਕਿਸ਼ਨਕੋਟ, ਥਾਣਾ ਇਸਲਾਮਾਬਾਦ ਦਾ ਇਲਾਕਾ ਵਾ। ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ। ਮੈਂ ਮੌਕੇ ਤੇ ਪਹੁੰਚਿਆ ਵਾਂ। ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੌਣ ਹੈ ਮੁੰਡੇ ਆਪਣਾ ਸਰ?
ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ, ਕੀ ਮਾਰ ਕੇ ਗਏ ਨੇ ਉਹਨੂੰ?
ਦੇਖੋ, ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਰਿਆ ਕੀ ਉਰੇ? ਜਿਹੜੀ ਮੌਤ ਹੋ ਗਈ ਮੁੰਡੇ ਦੀ, ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ 38 ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ ਜਾਣਗੇ।
ਸਰ, ਪਤਾ ਲੱਗ ਸਕਿਆ ਕਿਸ ਹਥਿਆਰ ਨਾਲ ਵਾਰ ਹੋਇਆ, ਗੋਲੀ ਚੱਲੀ ਹੈ ਜਾਂ ਕਿਸੇ ਤੇਜ਼ਧਾਰ ਹਥਿਆਰ?
ਨਹੀਂ, ਕੋਈ ਗੋਲੀ ਨਹੀਂ ਚੱਲੀ। ਤੇਜ਼ਧਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ, ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਏ।
ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਤੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ। ਠੀਕ ਹੈ।